ਫਾਰਮ 60।
ਇਹ Farmtrac 60 ਆ, 2012 ਮਾਡਲ ਆ, 6ਵੇਂ ਮਹੀਨੇ ਦਾ।
ਠੀਕ ਆ, 2012 ਮਾਡਲ ਆ ਤੇ 6ਵੇਂ ਮਹੀਨੇ ਦਾ ਟਰੈਕਟਰ ਆ।
ਹਾਂ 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 ਰੰਗ ਪੇਂਟ ਦਾ ਬਿਲਕੁਲ ਓਰੀਜਨਲ ਆ, ਪਹਿਲੇ ਘਰੋਂ ਮਾਰ ਕੇ 2012 ਦੀ ਹੀ ਜੀ ਆਵੇ।
ਰੰਗ ਪੇਂਟ ਦਾ ਵੇਖੋ ਹਨਾ, ਮਾਰ ਕੇ ਮੂਰ ਕੇ ਉਵੇਂ ਹੀ ਪਏ ਆ। ਹਾਂਜੀ ਹਾਂਜੀ,
ਤੇ ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਆ, ਤੇਲ ਬ੍ਰੇਕਾਂ ਹੈ।
ਠੀਕ ਆ
ਤੇ ਪਹਿਲੇ ਘਰ ਦਾ, ਨਗਦ ਕੈਸ਼, ਨਾਲ ਦੇ ਟਾਇਰ ਹੀ ਆ ਇਹਦੇ 12 ਦੇ MRF ਦੇ।
ਠੀਕ ਆ, ਨਾਲ ਦੇ ਆ ਹੈ ਟਰੈਕਟਰ ਦੇ।
ਹਾਂ, ਨਾਲ ਦੇ ਟਾਇਰ 65 ਤੋਂ 70 ਪੈਸੇ ਪਏ ਆ ਜੀ।
ਵੀ ਚੱਲਿਆ ਫਿਰ ਬਾਈ ਕਿੰਨਾ ਕੁ?
ਆਹ ਪਿਆ ਜੀ ਇੱਥੇ, ਸੱਚ ਮਾਡਲ ਵੀ ਲਿਖਿਆ ਹੁੰਦਾ ਟਾਇਰਾਂ ਤੇ। ਆਹ 12 ਮਾਡਲ ਆ ਜੀ।
ਠੀਕ ਆ, ਫਿਰ ਇਹ ਚੱਲਿਆ
ਹਾਂ, ਇਹ ਥੋੜਾ ਹੀ ਚੱਲਿਆ ਇਹ ਟਰੈਕਟਰ, 12 1300 ਘੱਟ, 1245 ਘੰਟੇ ਚੱਲਿਆ।
ਆ ਟਾਇਰ ਤਾਂ ਹੀ ਫਿਰ 65 ਤੋਂ 70 ਪੈਸੇ ਪਏ ਆ
ਹਾਂ ਹਾਂ, ਪਹਿਲੇ ਘਰੋਂ ਨਰਮਲ ਏਰੀਆ ਚ ਲਿਆ ਜੀ ਬੰਦੇ, ਨਰਮਾ ਲਾਉਂਦੇ ਜੀ, ਕੱਦੂ ਚ ਨਹੀਂ ਵਾੜਿਆ ਜੀ।
ਹਜੇ।
ਹਾਂ, ਸਾਰਾ ਕੋ ਉਵੇਂ ਮਗਰਾੜ ਮਰੂੜ ਅੰਦਰੋਂ ਰੁਪਈਏ ਦਾ ਰੁਪਈਆ ਜਮਾ।
ਮਾਰ ਕੇ ਮੂਰ ਕੇ ਰੰਗ ਪੇਂਟ ਗਲਿਆ ਪਲਿਆ ਕਿਤੋਂ ਨਹੀਂ ਹਨਾ, ਸਾਫ ਪਿਆ
ਕੰਪਨੀ ਦੇ ਸੀਟਾਂ, ਡੰਡੇ, ਗੱਦੀਆਂ, ਸਾਰਾ ਸਮਾਨ ਉਵੇਂ।
ਸਾਰਾ ਕੁਝ ਕੰਪਨੀ ਦਾ ਵੀ ਹਜੇ ਤਾਂ ਹੀ ਚਾਬੀ ਨਹੀਂ ਲੱਗੀ ਨਟਾਂ ਨੂੰ।
ਹਾਂ, ਕੰਪਨੀ ਦਾ ਸਾਰਾ ਕੁਝ। ਨਾ ਨਾ, ਬੰਦੇ ਨੇ ਸੀਟਾਂ ਵੀ ਨਹੀਂ ਖੋਲੀਆਂ ਯਾਰ, ਉਵੇਂ ਹੀ ਪਿਆ ਟਰੈਕਟਰ ਸਾਰਾ, ਸ਼ੀਸ਼ੇ ਦਾ ਸ਼ੀਸ਼ਾ।
ਨੰਬਰ ਪੰਜਾਬ ਆ, PB05 ਹੈ।
ਹਾਂ ਹਾਂ ਹਾਂ, ਜੋ LED ਲਾਈਟਾਂ, ਡੈਕ ਚੈੱਕ ਸਾਰਾ ਕੁਝ ਨਾਲ ਹੀ ਮਿਲੂਗਾ।
ਠੀਕ ਆ, ਸਾਰਾ ਸਮਾਨ ਟਰੈਕਟਰਾਂ ਦੇ ਬਾਈ ਨਾਲ ਮਿਲੂਗਾ ਤੇ ਰੰਗ ਪੇਂਟ ਦਾ ਰੀਨਲ ਆ।
2012 ਮਾਡਲ ਆ, ਸੁਪਰ ਮੈਕਸ ਆ।
ਸੁਪਰ ਮੈਕਸ ਆ, 2012 ਮਾਡਲ ਆ, ਭੋਰਾ ਵੀ ਕਮੀ ਨਹੀਂ, ਚੈੱਕ ਕਰਕੇ ਵਾਹ ਕੇ ਲਿਆ ਸਕਦੇ ਆ।
ਚੈੱਕ ਕਰਕੇ ਵਾਹ ਕੇ ਚੈੱਕ ਕਰਕੇ ਲੈ ਜਾਓ, ਕੋਈ ਚੱਕਰ।
ਠੀਕ ਆ, ਵਾਹ ਕੇ ਚੈੱਕ ਕਰਕੇ ਟਰੈਕਟਰ ਲਿਆ ਸਕਦੇ ਹੋ। ਸਮਾਨ ਜਿਵੇਂ ਤੁਹਾਨੂੰ ਵੀਡੀਓ 'ਚ ਆ ਡੰਡਾ, ਫੱਟੀ, ਛਤਰੀ, LED light ਆ, ਉਵੇਂ ਮਿਲੂਗਾ।
ਹਾਂ ਹਾਂ, ਸਾਰਾ ਕੁਝ ਦਿਖਾ ਦਿਓ ਬਾਊ ਨੂੰ ਮਗਰ ਜਮਾ ਉਵੇਂ ਮਗਰਾੜ ਲਿੰਕਾਂ ਨੂੰ ਕਰ ਰੁਪਈਆ ਹੀ ਪਿਆ ਸਾਰਾ ਜਮਾ ਰੁਪਈਆ ਬਾਈ, ਏਜੰਸੀ ਕੰਡੀਸ਼ਨ ਪਿਆ।
ਠੀਕ ਹੈ ਜੀ, ਗਲਿਆ ਪਲਿਆ ਕਿਤੋਂ ਨਹੀਂਗਾ।
ਦੇਖੋ, ਆਹ ਨਟ ਵੀ ਨਹੀਂ ਖੁੱਲੇ ਹਜੇ।
ਠੀਕ ਆ, ਤੇ ਡਿਮਾਂਡ ਇਹਦੀ ਕਿੰਨੀ ਆ?
ਆਹ ਨਾਲ ਦੇ ਟਾਇਰ ਆ ਚਾਰੇ। ਇਹਦੀ ਡਿਮਾਂਡ ਹੈਗੀ ਹੈ ਜੀ 4,25,000 ਰੁਪਈਆ।
4,25,000।
ਬਾਕੀ ਮੌਕੇ ਤੇ ਮਾਣ ਤਾਨ ਕਰ ਦਾਂਗੇ ਫੁੱਲ, ਕੋਈ ਚੱਕਰ।
ਲੋਨ ਹੋ ਜਾਊਗਾ ਬਾਈ?
ਇਹ ਤੇ ਵੀ ਲੋਨ ਹੋ ਜੂਗਾ ਜੀ।
ਠੀਕ ਆ।